ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ News 54 Punjab. ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਭਰ ਵਿੱਚ ਇੱਕ ਰਾਜਨੀਤਿਕ ਯਾਤਰਾ ਪੰਜਾਬ ਬਚਾਓ ਯਾਤਰਾ ਆਰੰਭੀ ਗਈ ਹੈ। ਉਸ ਯਾਤਰਾ ਦੇ ਪੜਾਅ ਦੌਰਾਨ ਅੱਜ ਹਲਕਾ ਪਾਇਲ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਿਹਤ ਨਾਸਾਜ਼ ਹੋਣ ਕਰਕੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਬਚਾਓ ਯਾਤਰਾ ਦੀ ਅਗਵਾਈ ਕੀਤੀ। ਬਿਕਰਮ ਸਿੰਘ ਮਜੀਠੀਆ ਬਾਅਦ ਦੁਪਹਿਰ ਹਲਕਾ ਪਾਇਲ ਦੇ ਸ਼ਹਿਰ ਦੋਰਾਹਾ ਵਿਖੇ ਪੁੱਜੇ, ਜਿੱਥੇ ਉਹਨਾਂ ਵੱਡੀ ਗਿਣਤੀ ਵਿੱਚ ਪੁੱਜੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਪਿਆਰ ਤੇ ਸਤਿਕਾਰ ਕਬੂਲ ਕੀਤਾ। ਇਸ ਮੌਕੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਦੋਰਾਹਾ ਸ਼ਹਿਰ ਵਿੱਚ ਰਹਿਣ ਵਾਲੇ ਅਤੇ ਪੰਜਾਬ ਦੇ ਹਲਕਾ ਪਾਇਲ ਦੇ ਸੀਨੀਅਰ ਅਕਾਲੀ ਆਗੂਆਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਬਿਕਰਮ ਸਿੰਘ ਮਜੀਠੀਆ ਦਾ ਸਵਾਗਤ ਕਰਨ ਵਾਲਿਆਂ ਵਿੱਚ ਪ੍ਰਮੁੱਖ ਤੌਰ ਤੇ ਹਲਕਾ ਪਾਇਲ ਦੇ ਇੰਚਾਰਜ ਸਰਦਾਰ ਮਨਜੀਤ ਸਿੰਘ ਮਦਨੀਪੁਰ, ਇੰਜੀਨੀਅਰ ਜਗਦੇਵ ਸਿੰਘ ਬੋਪਾਰਾਏ, ਪੀਏਸੀ ਦੇ ਮੈਂਬਰ ਸਰਦਾਰ ਰਘਵੀਰ ਸਿੰਘ ਜੀ ਸਹਾਰਨ ਮਾਜਰਾ ਸਾਹਿਬ ਅਤੇ ਬਹੁਤ ਸਾਰੇ ਦਿੱਗਜ ਨੇਤਾਵਾਂ ਨੇ ਉਹਨਾਂ ਦਾ ਸਵਾਗਤ ਦੋਰਾਹਾ ਪੁੱਜਣ ਤੇ ਕੀਤਾ। ਯੂਥ ਅਕਾਲੀ ਦਲ ਦੇ ਵਰਕਰ ਵੱਡੀ ਗਿਣਤੀ ਵਿੱਚ ਦੋਰਾਹਾ ਵਿਖੇ ਪੁੱਜੇ ਹੋਏ ਸਨ। ਦੋਰਾਹਾ ਦੇ ਮੁੱਖ ਬਾਜ਼ਾਰ ਵਿੱਚ ਪੁੱਜਦਿਆਂ ਹੀ ਸਰਦਾਰ ਬਿਕਰਮ ਸਿੰਘ ਮਜੀਠੀਆ ਉੱਤੇ ਵਰਕਰਾਂ ਨੇ ਜਿੱਥੇ ਖਿਡੌਣੇ ਜਹਾਜ਼ਾਂ ਦੁਆਰਾ ਫੁੱਲਾਂ ਦੀ ਵਰਖਾ ਕੀਤੀ, ਉੱਥੇ ਵੱਡੀ ਗਿਣਤੀ ਵਿੱਚ ਦੁਕਾਨਦਾਰਾਂ ਨੇ, ਇਲਾਕਾ ਨਿਵਾਸੀਆਂ ਨੇ, ਪੰਚਾਂ ਸਰਪੰਚਾਂ ਨੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਜਥੇਦਾਰਾਂ ਨੇ, ਹੋਰ ਅਹੁਦੇਦਾਰਾਂ ਨੇ ਉਹਨਾਂ ਨੂੰ ਆਪਣੇ ਆਪਣੇ ਤੌਰ ਤੇ ਸਰੋਪੇ ਤੇ ਸਤਿਕਾਰ ਭੇਟ ਕੀਤਾ। ਇਸ ਮੌਕੇ ਬੋਲਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਸਰਕਾਰ ਉੱਤੇ ਤਾਬੜਤੋੜ ਹਮਲੇ ਕੀਤੇ ਅਤੇ ਕਿਹਾ ਕਿ ਪੰਜਾਬ ਨੂੰ ਦੋਹੀਂ ਹੱਥੀਂ ਲੁੱਟਿਆ ਜਾ ਰਿਹਾ ਹੈ, ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਹੈ। ਬਦਲਾਅ ਦੇ ਨਾਂ ਉੱਤੇ ਸੱਤਾ ਵਿੱਚ ਆਈ ਪੰਜਾਬ ਦੀ ਮਾਨ ਸਰਕਾਰ ਵੱਲੋਂ ਪੰਜਾਬ ਨੂੰ ਬਰਬਾਦ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ ਜਾ ਰਹੀ। ਜਿਵੇਂ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਕੀ ਕਿਹਾ, ਤੁਸੀਂ ਵੀ ਵੇਖੋ।
ਕਿਹੜੀ ਗਰੰਟੀ ਇਹਦੀ ਕਾਮਯਾਬ ਹੋਈ ਹੈ? ਮੈਂ ਕਿਹਾ ਇੱਕ ਕੰਮ ਹੈ, ਜਿਨ੍ਹਾਂ ਦਾ ਵਿਆਹ ਨਹੀਂ ਹੋਇਆ ਸੀ, ਉਹ ਇੱਕ ਇੱਕ ਨਹੀਂ, ਦੋਹਰੇ ਦੋਹਰੇ ਅੱਜ ਕਰਾਈ ਜਾਂਦੇ ਨੇ। ਸਾਧ ਸੰਗਤ ਜੀ, ਜਿਹੜੇ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਹਾਂ, ਮੈਂ ਕਹਿੰਦਾ ਕੱਟੜ ਬੇਈਮਾਨ, ਕੱਟੜ ਧੋਖੇਬਾਜ਼, ਕੱਟੜ ਜੁਮਲੇਬਾਜ਼, ਕੱਟੜ ਗੱਲਾਂ ਬਾਤਾਂ ਦੇ ਬਾਦਸ਼ਾਹ, ਕੱਲਾ ਇਸ਼ਤਿਹਾਰਬਾਜ਼ੀ, ਹਜ਼ਾਰਾਂ ਕਰੋੜ ਰੁਪਈਆ ਖਰਚ ਕਰਕੇ ਆ ਗੋਏ ਹਰ ਫੋਟੋ ਤੇ ਹੱਥ ਜੋੜ ਕੇ ਖਲੋਤਾ। ਕਿਤੇ ਇੰਨਾ ਸਤਿਕਾਰ ਤਾਂ ਤੂੰ ਜੇ ਪਹਿਲੇ ਟੱਬਰ ਨੂੰ ਦੇ ਦਿੰਦਾ ਤੇ ਉਹਨਾਂ ਤੈਨੂੰ ਛੱਡ ਕੇ ਜਾਂਦੇ।
ਦੋਰਾਹਾ ਦੇ ਮੁੱਖ ਬਾਜ਼ਾਰਾਂ ਵਿੱਚ ਪੰਜਾਬ ਬਚਾਓ ਯਾਤਰਾ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਪੜਾਵਾਂ ਤੋਂ ਹੁੰਦੀ ਹੋਈ ਗੁਜ਼ਰੀ। ਮੇਨ ਬਾਜ਼ਾਰ ਬੇਅੰਤ ਸਿੰਘ ਚੌਂਕ ਦੇ ਵਿੱਚੋਂ ਇਹ ਯਾਤਰਾ ਵੱਡੇ ਪੱਧਰ ਤੇ ਸਵਾਗਤ ਤੋਂ ਬਾਅਦ ਕੱਦੋਂ ਚੌਂਕ ਵੱਲ ਨੂੰ ਰਵਾਨਾ ਹੋਈ, ਜਿਸ ਵਿੱਚ ਸੀਨੀਅਰ ਆਗੂ ਸਰਦਾਰ ਹਰਮਿੰਦਰ ਸਿੰਘ ਜਰਗ ਤੋਂ ਇਲਾਵਾ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ ਸਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਹਰਪਾਲ ਸਿੰਘ ਜੀ ਜੱਲਾ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਇੰਚਾਰਜ ਸਾਹਿਬ ਬਿਕਰਮਜੀਤ ਸਿੰਘ ਖਾਲਸਾ, ਸਰਦਾਰ ਮਨਜੀਤ ਸਿੰਘ ਮਦਨੀਪੁਰ ਹੋਰਾਂ ਵੱਲੋਂ ਥਾਂ ਥਾਂ ਤੇ ਲੋਕਾਂ ਦਾ ਜਿਹੜਾ ਅਭਿਨੰਦਨ ਸੀ, ਸਤਿਕਾਰ ਸੀ, ਉਹ ਕਬੂਲ ਕੀਤਾ ਗਿਆ। ਵੱਡੀ ਗਿਣਤੀ ਵਿੱਚ ਨੌਜਵਾਨ ਝੰਡੀਆਂ ਲੈ ਕੇ ਟਰੈਕਟਰਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ, ਕਾਰਾਂ, ਜੀਪਾਂ ਦੇ ਉੱਤੇ ਸਵਾਰ ਹੋ ਕੇ, ਇਸ ਮੌਕੇ ਪੁਲਿਸ ਵੱਲੋਂ ਵੀ ਵੱਡੇ ਪੱਧਰ ਤੇ ਸਖਤ ਸੁਰੱਖਿਆ ਦੇ ਪ੍ਰਬੰਧ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬਿਕਰਮ ਸਿੰਘ ਮਜੀਠੀਆ ਕਾਰਨ ਕੀਤੇ ਗਏ ਸਨ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਕੱਦ ਦੇ ਲੀਡਰ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ। ਪ੍ਰਚਾਰ ਵੈਨਾਂ, ਪ੍ਰਚਾਰ ਲਈ ਹੋਰਡਿੰਗ, ਵੱਡੇ ਪੱਧਰ ਤੇ ਕੇਸਰੀ ਨਿਸ਼ਾਨ, ਤੱਕੜੀ ਨਿਸ਼ਾਨ ਵਾਲੀਆਂ ਝੰਡੀਆਂ ਲੈ ਕੇ ਅਕਾਲੀ ਵਰਕਰ ਸੀ। ਇਸ ਤੋਂ ਇਲਾਵਾ ਸਰਦਾਰ ਮਨਜੀਤ ਸਿੰਘ ਮਦਨੀਪੁਰ ਹੋਣਾਂ ਨੇ ਪ੍ਰੈਸ ਨਾਲ ਵੀ ਗੱਲਬਾਤ ਕੀਤੀ, ਆਪਾਂ ਸੁਣਦੇ ਹਾਂ।
ਹਾਂਜੀ ਪ੍ਰਧਾਨ ਜੀ, ਜੋ ਇਹ ਯਾਤਰਾ ਕੱਢੀ ਜਾ ਰਹੀ ਹੈ, ਕਿਸ ਮਕਸਦ ਨੂੰ ਲੈ ਕੇ ਯਾਤਰਾ ਕੱਢੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਅਤੇ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਖੇ ਅਰਦਾਸ ਕਰਕੇ ਜੋ ਯਾਤਰਾ, ਪੰਜਾਬ ਬਚਾਓ ਯਾਤਰਾ ਆਰੰਭ ਕੀਤੀ ਗਈ ਸੀ, ਉਹ ਵੱਖੋ ਵੱਖਰੇ ਹਲਕਿਆਂ ਦੇ ਵਿੱਚ ਦੀ ਹੁੰਦੀ ਹੋਈ ਅੱਜ ਹਲਕਾ ਪਾਇਲ ਵਿੱਚ ਆ ਰਹੀ ਹੈ। ਇਸ ਦਾ ਮੁੱਖ ਜਿਹੜਾ ਮਕਸਦ ਆ, ਮਕਸਦ ਪੰਜਾਬ ਨੂੰ ਬਚਾਉਣ ਦਾ, ਕਿਉਂਕਿ ਪੰਜਾਬ ਨੂੰ ਸੈਂਟਰ ਤੋਂ ਜਿਹੜੇ ਦਿੱਲੀ ਵਾਲੇ ਨੇ, ਉਹ ਲੁੱਟ ਕੇ ਦਿੱਲੀ ਨੂੰ ਲਿਜਾ ਰਹੇ ਹਨ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕਰਜ਼ੇ ਦੀ ਪੰਡ ਦਿਨੋਂ ਦਿਨ ਭਾਰੀ ਹੁੰਦੀ ਜਾ ਰਹੀ ਹੈ। ਇਸ ਲਈ ਆਪਾਂ ਨੂੰ ਪੰਜਾਬ ਬਚਾਉਣਾ ਜ਼ਰੂਰੀ ਆ।
ਸ਼੍ਰੋਮਣੀ ਅਕਾਲੀ ਦਲ ਦੇ ਨੇਤਾਵਾਂ ਉੱਪਰ ਥਾਂ-ਥਾਂ ਫੁੱਲਾਂ ਦੀ, ਪੱਤੀਆਂ ਦੀ ਵਰਖਾ ਹੋ ਰਹੀ ਸੀ। ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਜਗਦੇਵ ਸਿੰਘ ਬੋਪਾਰਾਏ ਨੂੰ ਸੁਣੋ।
ਪੰਜਾਬ ਦੇ ਵਿੱਚ ਜੋ ਸਿਸਟਮ ਬੜਾ ਗਲਤ ਹੋ ਚੁੱਕਿਆ ਜੀ, ਉਸ ਦਾ ਸੁਧਾਰ ਕਰਨ ਵਾਸਤੇ ਔਰ ਕਿਸਾਨੀ ਜਿਹੜੇ ਮੁੱਦੇ ਨੇ ਉਹਨਾਂ ਦਾ ਹੱਲ ਕਰਨ ਵਾਸਤੇ, ਜਿਹੜੇ ਬੰਦੀ ਸਿੰਘ ਨੇ ਉਹ ਅਜੇ ਤੱਕ ਰਿਹਾਅ ਨਹੀਂ ਹੋਏ, ਕਿਉਂ ਪਿੱਛੇ ਬੀਜੇਪੀ ਦੇ ਨਾਲ ਥੋੜ੍ਹੀ ਗੱਲਬਾਤ ਚੱਲ ਰਹੀ ਸੀ ਵੀ ਸ਼ਾਇਦ ਸਮਝੌਤਾ ਹੋ ਸਕੇ, ਪਰ ਬਾਦਲ ਸਾਹਿਬ ਨੇ ਬਹੁਤ ਹੀ, ਉਹਨਾਂ ਦੀ ਸੋਚ ਬਹੁਤ ਡੂੰਘੀ ਸੋਚ ਹੈ, ਬਹੁਤ ਉੱਚੀ ਸੋਚ ਨਾਲ ਪਾਰਟੀ ਦੇ ਸੁਝਾਅ ਲੈ ਕੇ ਫੈਸਲਾ ਲਿਆ। ਕਿਉਂ ਅਗਰ ਕਿਸਾਨਾਂ ਦਾ ਹੱਲ ਹੁੰਦਾ ਤਾਂ ਪੰਜਾਬ ਦਾ ਹੱਲ ਹੁੰਦਾ, ਬੰਦੀ ਸਿੰਘਾਂ ਰਿਹਾਅ ਹੁੰਦੇ ਤਾਂ ਉਹਨਾਂ ਨਾਲ ਸਮਝੌਤਾ ਹੁੰਦਾ। ਇਸ ਕਰਕੇ ਉਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ, ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ, ਇਸ ਕਰਕੇ ਬੀਜੇਪੀ ਦੇ ਨਾਲ ਸਮਝੌਤਾ ਨਹੀਂ ਹੋਇਆ। ਸੋ ਇਸ ਕਰਕੇ ਅਕਾਲੀ ਦਲ ਦੀ ਜੋ ਕੋਰ ਕਮੇਟੀ ਆ, ਉਸਨੇ ਫੈਸਲਾ ਲਿਆ ਹੈ ਵੀ ਅਸੀਂ ਜੋ ਕਰਾਂਗੇ ਆਪਣੇ ਬਲਬੂਤੇ ਤੇ ਕਰਾਂਗੇ। ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਇਸ ਬਾਰੇ ਬਹੁਤ ਵੱਡੀ ਜਾਣਕਾਰੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਬਾਰੇ। ਸੋ ਇਸ ਕਰਕੇ ਜੋ ਪੰਜਾਬ ਦਾ ਸੁਧਾਰ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ ਹੈ, ਹੋਰ ਕੋਈ ਸ਼ਾਇਦ ਨਹੀਂ ਕਰ ਸਕਦਾ। ਸੋ ਇਸ ਕਰਕੇ ਜਿਹੜੇ ਸਿਸਟਮ ਬੜਾ ਗਲਤ ਹੋ ਚੁੱਕਿਆ ਹੈ, ਦਿਨੋਂ ਦਿਨ ਕਰਜ਼ਾ ਵਧ ਰਿਹਾ ਹੈ ਜਾਂ ਹੋਰ ਸਾਰੇ ਕਿਸਾਨਾਂ ਤੇ ਬੜੇ ਅਤਿਆਚਾਰ ਹੋ ਰਹੇ ਨੇ, ਉਹਨਾਂ ਦਾ ਸਾਰਿਆਂ ਦਾ ਹੱਲ ਇਸ ਇਹੀ ਇੱਕੋ ਹੱਲ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ ਤਾਂ ਜੋ ਸਾਰੇ ਹੱਲ ਹੋ ਸਕਣ।
ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਇਸ ਮੌਕੇ ਇਸਤਰੀ ਅਕਾਲੀ ਦਲ ਦੀ ਪ੍ਰਧਾਨ ਬੀਬੀ ਜਸਪ੍ਰੀਤ ਕੌਰ ਅੜੈਚਾਂ, ਇਸ ਇਲਾਕੇ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਰਘਵੀਰ ਸਿੰਘ, ਸਾਬਕਾ ਚੇਅਰਮੈਨ ਸਰਦਾਰ ਸ਼ਿਵਰਾਜ ਸਿੰਘ ਜੱਲਾ ਸਮੇਤ ਵੱਡੀ ਗਿਣਤੀ ਵਿੱਚ ਆਗੂ ਹਾਜ਼ਰ ਸੀ। ਇਸ ਤੋਂ ਬਾਅਦ ਇਹ ਕਾਫਲਾ ਸਾਰਾ ਜਿਹੜਾ ਦੋਰਾਹਾ ਤੋਂ ਹੁੰਦਾ ਹੋਇਆ ਕੱਦੋਂ, ਕੱਦੋਂ ਤੋਂ ਬਾਅਦ ਪਾਇਲ, ਪਾਇਲ, ਧਮੋਟ, ਸਿਉੜਾ, ਮਦਨੀਪੁਰ, ਚੋਮੋ ਹੁੰਦਾ ਹੋਇਆ ਮਲੌਦ ਵੱਲ ਰਵਾਨਾ ਹੋਇਆ। ਥਾਂ ਥਾਂ ਤੇ ਵੱਡੀ ਗਿਣਤੀ ਵਿੱਚ ਟਰੈਕਟਰਾਂ ਤੇ ਸਵਾਰ ਅਕਾਲੀ ਵਰਕਰਾਂ ਨੇ ਬਹੁਤ ਹੀ ਜੋਸ਼ ਨਾਲ ਇਸ ਕਾਫਲੇ ਵਿੱਚ ਸ਼ਮੂਲੀਅਤ ਕੀਤੀ। ਇਲਾਕੇ ਦੇ ਲੋਕ ਹੁੰਮ ਹੁਮਾ ਕੇ ਇਸ ਕਾਫਲੇ ਵਿੱਚ ਹੋਏ। ਹਲਕਾ ਪਾਇਲ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਸਾਹਿਬ ਬਿਕਰਮ ਸਿੰਘ ਮਜੀਠੀਆ ਦੀ ਪੰਜਾਬ ਬਚਾਓ ਯਾਤਰਾ ਬੇਹੱਦ ਸਫਲਤਾ ਨਾਲ ਦੋਰਾਹਾ ਤੋਂ ਮਲੌਦ ਤੱਕ ਹੁੰਦੀ ਹੋਈ ਇੱਕ ਆਪਣਾ ਪ੍ਰਭਾਵ ਛੱਡਦੀ ਹੋਈ ਸਮਾਪਤ ਹੋਈ। News 54 ਤੋਂ ਕੁਲਦੀਪ ਸਿੰਘ ਬਰਮਾਲੀਪੁਰ ਦੀ ਰਿਪੋਰਟ।